ਫਤਿਹ, ਹਾਂ, ਕਿੰਨੇ ਪੈਸੇ ਇਕੱਠੇ ਕੀਤੇ? ਕਿੰਨੇ ਗਿਣ ਤਾਂ ਸਹੀ।
ਮੈਂ ਲੇਟ ਹੋ।
ਕਿੰਨੇ ਦਾਣੇ ਹੋਏ ਸੀ ਤੇਰੇ?
200।
200 ਰੁਪਏ ਦੇ?
200 ਨਹੀਂ, ਦਾਣੇ 90 ਦੇ ਹੋਏ ਸੀਗੇ।
ਅੱਛਾ।
ਹਾਂ।
ਅੱਛਾ, ਦਾਣੇ 90 ਰੁਪਏ ਦੇ ਹੋਏ ਸੀ ਤੇ ਉੱਦਾਂ ਪੈਸੇ ਕਿੱਥੋਂ ਮਿਲੇ?
ਉੱਦਾਂ ਬਾਕੀ ਸਾਰੇ ਘਰ ਤੋਂ ਕਿੱਥੇ ਕਿੱਥੋਂ ਮਿਲ ਗਏ।
ਬਾਕੀ ਆਣੇ ਦਿੱਤੇ ਤੇ ਉਧਰੋਂ ਅਸੀਂ ਲੈ ਲਏ।
ਅੱਛਾ, ਤੇਰੇ ਕਿੰਨੇ ਬਣੇ?
ਕਿਲੋ।
ਹੈ? ਤੇਰੇ ਕਿੰਨੇ ਬਣੇ? ਦਿਖਾਈ। ਬਰਾਬਰ ਬਰਾਬਰ ਹੀ ਬਣੇ ਤੁਹਾਡੇ?
ਨਹੀਂ, ਆਹ ਤਾਂ ਬਾਅਦ ਲੱਗਾ।
ਅੱਛਾ, ਇਹ ਬਾਅਦ ਚ ਲੱਗਾ ਹੈ। ਇਹਦੇ ਕੋਲ ਵੀ ਵਾਹਵਾ ਪੈਸੇ ਆ।
350, 370।
ਹੂੰ। ਆਹ ਕਿਹੜਾ ਸਿੱਕਾ ਦਿਖਾਈ? 5 ਰੁਪਏ ਦਾ? ਅੱਛਾ।
70, 75, 76, 76 ਸਾਹਮਣੇ।
300?
376।
ਅੱਛਾ, 376। ਆ ਵੀ ਤੇਰੇ ਕਿੰਨੇ?
ਮੇਰੇ 400।
ਤੇਰਾ 400 ਬਣਿਆ? ਇਹਦੇ 376 ਬਣੇ, ਤੇਰੇ 400 ਕਿਵੇਂ, ਤੇਰੇ ਵੱਧ ਕਿਵੇਂ ਬਣੇ ਬਈ? ਹੈ?
ਇਹਨੂੰ ਮੇਰੇ ਦਾਣੇ ਵੱਧ ਸੀ ਇਹਦਾ।
ਇਹਦਾ ਮਤਲਬ ਇਹ ਲੱਗਦਾ ਗੇੜੀ ਕਰ ਜਾਂਦਾ ਨਾ।
ਨਹੀਂ, ਮੇਰਾ ਬੋਰਾ ਫਟਿਆ ਸੀ, ਮੈਂ ਤਾਂ ਜ਼ਿਆਦਾ। ਮੇਰਾ ਇੱਥੇ ਤੱਕ ਭਰਿਆ ਸੀ, ਇਹਦਾ ਇੱਥੋਂ ਫਟਿਆ ਸੀ।
ਨਹੀਂ ਫਿਰ, ਨਹੀਂ ਫਿਰ ਪੈਸੇ ਨਹੀਂ ਪੈਸੇ ਫਿਰ, ਨਹੀਂ ਪੈਸੇ ਫਿਰ ਤੁਸੀਂ ਅੱਡ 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 ਦਾਣੇ ਪਾਉਂਦੇ ਆ ਸਾਰਿਆਂ ਕੋਲੋਂ?
ਮੇਰਾ ਇਹਦਾ 1 ਕਿਲੋ ਵੱਧ ਸੀ। ਨਹੀਂ।
ਹਾਂ, ਨਹੀਂ, ਇਕੱਠੇ ਪਾ ਲਈਦੇ, ਫਿਰ ਪੈਸੇ ਵੰਡਦੇ ਨਹੀਂ ਇਕੱਠੇ?
ਪਵਾ ਲਈ ਦੇ। ਨਹੀਂ, ਇਹ ਇਹਦੇ ਚ ਅਲੱਗ, ਇਹ ਆਪਣੇ ਅਲੱਗ, ਮੈਂ ਆਪਣੇ ਅਲੱਗ, ਇਹ ਆਪਣੇ।
ਇਹਦੇ ਕਿੰਨੇ ਬਣੇ?
ਇਹਦਾ ਵੀ 3 ਕਿਲੋ 80 ਗ੍ਰਾਮ ਸੀਗਾ।
3 ਕਿਲੋ 80 ਗ੍ਰਾਮ। ਕੀ ਰੇਟ ਵਿਕੇ? ਰੁਕ ਦੋ ਯਾਰ, ਇਧਰ ਆਓ ਪਹਿਲਾਂ। ਦੋ ਯਾਰ, ਫਤਿਹ ਇਧਰ ਆ। ਹਾਂ, ਕਿੰਨੇ ਦਾਣੇ ਸੀ ਟੋਟਲ?
ਮੇਰੇ
3 ਗ੍ਰਾਮ ਇਹਦੇ ਸੀਗੇ ਨਾ।
3 ਗ੍ਰਾਮ?
ਮੈਂ 3 ਗ੍ਰਾਮ, 3 ਕਿਲੋ।
ਅੱਛਾ, 3 ਕਿਲੋ। ਕੀ ਰੇਟ ਵਿਕੇ?
ਮੇਰੀ 90।
90, 30 ਰੁਪਏ ਕਿਲੋ। ਲੈ, ਦੁਕਾਨ ਵਾਲੇ ਲੁੱਟ ਲਿਆ ਤੁਹਾਨੂੰ, ਉਹ ਤਾਂ 30, 35, 32, 33 ਰੁਪਏ ਚੱਲਦੇ ਆ।
ਚੱਕੀ ਦੇ ਵਿੱਚ ਆਉਂਦੇ ਆ, ਮੰਨੇ ਹੀ ਨਹੀਂ।
ਓਕੇ, ਅੱਛਾ, ਮੈਂ ਪੈਸਿਆਂ ਦਾ ਕਰਨਾ ਕੀ ਆ?
ਇਹਦੇ ਬਸ ਰੱਖ ਲੈਣੇ।
ਹੈ?
ਬਸੰਤ ਦੇ ਪਤੰਗ ਉਡਾਉਣੇ।
ਪਤੰਗ ਉਡਾਉਣੇ ਆ ਬਸੰਤ ਤੇ। ਤੇ ਫਤਿਹ ਤੂੰ ਕਰਨਾ?
ਮੈਂ ਸੰਭਾਲ ਕੇ ਰੱਖੂ।
ਤੂੰ ਸੰਭਾਲ ਕੇ ਰੱਖਣੇ ਆ। ਅੱਛਾ, ਤੇ ਬਾਈ ਤੂੰ?
ਮੈਂ ਵੀ
ਤੇ ਤੂੰ ਕੀ ਕਰਨੇ?
ਮੈਂ ਸੰਭਾਲ ਕੇ ਰੱਖੂੰਗਾ।
ਤੂੰ ਵੀ ਸੰਭਾਲ ਕੇ ਰੱਖਣੇ ਆ। ਤੇ ਕਦੋਂ ਵਰਤਣੇ ਫਿਰ ਇਹ ਪੈਸੇ?
ਬਸੰਤ ਤੇ।
ਅੱਛਾ, ਤੇ ਅੱਜ ਸ਼ਾਮ ਦਾ ਕਿੰਨਾ ਕੁ ਟਾਰਗੇਟ ਆ, ਕਿੰਨੇ ਪੈਸੇ ਇਕੱਠੇ ਕਰਨੇ?
ਪਤਾ ਨਹੀਂ, ਹਲੇ ਤਾਂ ਇੱਧਰਲੀ ਗਲੀ ਕੀਤੀ ਹੈ ਤੇ ਇੱਧਰਲੀ ਹਲੇ ਕਰਨੀ ਆ।
ਅੱਛਾ ਜੀ, ਇੱਕੋ ਹੀ ਗਲੀ ਕੀਤੀ ਆ। ਤੇ ਫਤਿਹ ਤੂੰ?
ਮੈਂ ਵੀ ਇੱਕ ਹੀ ਕੀਤੀ।
ਅੱਛਾ, ਅੱਜ ਤੇਰੀ ਪਹਿਲੀ ਲੋਹੜੀ ਆ ਨਾ, ਤੂੰ ਪਹਿਲੀ ਵਾਰੀ ਮੰਗੀ ਲੋਹੜੀ ਆ ਨਾ, ਕਿਵੇਂ ਲੱਗੀ?
ਵਧੀਆ।
ਵਧੀਆ ਲੱਗਾ। ਚਲੋ ਠੀਕ ਆ ਭਾਈ, ਚਲੋ ਹੁਣ ਦੁਬਾਰਾ ਫਿਰ ਮੰਗ ਕੇ ਆਓ ਲੋਹੜੀ ਜਾ ਕੇ। ਓਕੇ।
ਹਾਂਜੀ।
ਸੁੰਦਰ ਮੁੰਦਰੀਏ।
ਓਏ।
ਤੇਰਾ ਗਾਣ ਚਾਰਾ।
ਓਏ।
ਦੁੱਲਾ ਭੱਟੀ ਵਾਲਾ।
ਓਏ।
ਲੈ ਧੀ ਵਿਆਹੀ।
ਓਏ।
ਸੇਰ ਸ਼ੱਕਰ ਪਾਈ।
ਓਏ।
ਕੁੜੀ ਦਾ ਸ਼ਾਲੂ ਵਾਟਾ।
ਓਏ।
ਕੁੜੀ ਦਾ ਜੀਵੇ ਚਾਚਾ।
ਓਏ।
ਚਾਚਾ ਚੂਰੀ ਕੁੱਟੇ।
ਓਏ।
ਲੰਬੜਦਾਰ ਲੁੱਟੇ।
ਓਏ।
ਲੰਬੜਦਾਰ ਛੜਾ।
ਓਏ।
ਸਾਨੂੰ ਲੋਹੜੀ ਪਾ।
ਓਏ, ਲੱਤੀ ਤਾਂ ਵੜਾ, ਲੱਤੀ ਟੁੱਟ ਗਈ।
ਓਏ।
ਕੁੜੀ ਰੁੱਸ ਗਈ।
ਓਏ।
ਕੁੜੀ ਦਾ ਸਹੁਰਾ ਆਇਆ।
ਓਏ।
ਮੰਜੀ ਡਾਹ ਬਿਠਾਇਆ।
ਆਹ ਕੋਈ ਨਵਾਂ ਗਾਣਾ?
ਓਏ।
ਉੱਤੇ ਫੂਕ ਮਾਰੀ।
ਓਏ।
ਬੁੜੇ ਸੜ ਗਈ ਦਾੜ੍ਹੀ।
ਓਏ।
ਬੁੜੇ ਨੇ ਤੇਲ ਲਾਇਆ।
ਓਏ।
ਮਸਾਂ ਆਰਾਮ ਆਇਆ।
ਆ ਨਵਾਂ ਗਾਣਾ ਇਹ ਕੋਈ?
ਪਤਾ ਨਹੀਂ, ਕੱਲ੍ਹ ਨੂੰ ਪਿਛਲੀ ਲੋਹੜੀ ਤੇ ਵੀ ਗਾ ਲਈ।
ਹਾਂਜੀ।
ਇਹ ਤਾਂ ਪਿਛਲੀ ਲੋਹੜੀ ਤੇ ਗਾਉਂਦੇ। ਹੁਣ ਤਾਂ ਕਿੰਨੇ ਕਿੰਨੇ ਪੈਸੇ ਬਣਾ ਲਏ ਤੁਸੀਂ?
ਹੱਲੇ ਤਾਂ ਗਿਣੇ ਨਹੀਂ।
ਗਿਣੇ ਨਹੀਂ ਹਲੇ?
ਨਹੀਂ।
ਅੱਛਾ, ਤੇ ਕੁੜੀਆਂ ਵੀ ਤੁਹਾਡੇ ਨਾਲ ਹੀ ਆ ਉਹ?
ਹਾਂਜੀ।
ਕਿ ਅੱਡ ਆ ਉਹ?
ਅੱਡ ਆ, ਪਰ ਨਾਲ ਨਾਲ ਆਉਂਦੇ।
ਅੱਛਾ, ਅੱਡ ਆ ਪਰ ਨਾਲ ਨਾਲ ਆ, ਹਨਾ?
ਹਾਂਜੀ।
ਓਕੇ, ਤੇ ਕੀ ਕਰਨੇ ਪੈਸੇ ਇੰਨੇ ਇਕੱਠੇ ਕਰਕੇ, ਕੀ ਕਰਨਾ ਤੁਸੀਂ?
ਅਸੀਂ ਪੜ੍ਹਾਈ ਕਰਾਂਗੇ।
ਪੜ੍ਹਾਈ ਕਰਾਂਗੇ? ਪੜ੍ਹਾਈ ਤਾਂ ਤੁਸੀਂ ਉੱਦਾਂ ਵੀ ਕਰਦੇ ਹੀ ਆ। ਇਹ ਪੈਸੇ ਦਾ ਕੀ ਕਰਨਾ ਤੁਸੀਂ? ਹੈਂ? ਦੱਸੋ ਫਿਰ।
ਖਾਵਾਂਗੇ।
ਖਾਣਾ ਪੀਣਾ, ਕੀ ਖਾਣਾ ਪੀਣਾ ਦੱਸ। ਅੱਛਾ, ਆ ਬਾਈ ਮੈਨੂੰ ਮੁੰਡਾ ਕਹਿੰਦਾ ਸੀਗਾ ਵੀ ਬਈ ਪੈਸੇ ਦੇ ਦਿਓ। ਇਹ ਜਦੋਂ ਮੈਂ ਕਿਹਾ ਪੁੱਛੇ ਕਿੰਨੇ ਪੈਸੇ ਲੈਣੇ, ਕਹਿੰਦਾ 5 ਰੁਪਏ, ਕੱਲੇ ਕੱਲੇ ਨੂੰ 5-5 ਰੁਪਏ। 5 ਰੁਪਏ ਦਾ ਕੀ ਲੈਣਾ ਤੂੰ?
ਲੈ ਲਵਾਂਗੇ ਜੋ ਲੈਣਾ।
ਕੀ ਲੈਣਾ ਦੱਸ ਫੇਰ ਯਾਰ, ਪਹਿਲਾਂ ਦੱਸ ਕੇ ਜਾਣਾ, ਫੇਰ ਕੀ ਲੈਣਾ ਹੈ?
ਲੈ ਲਵਾਂਗੇ ਜੋ ਲੈਣਾ, ਚੀਜ਼ ਲੈ ਲਵਾਂਗੇ।
ਕਿਹੜੀ ਚੀਜ਼ ਲੈਣੀ?
ਕੁਰਕੁਰੇ।
ਹੈ?
ਕੁਰਕੁਰੇ।
ਕੁਰਕੁਰੇ ਲੈਣੇ ਆ? ਅੱਛਾ, ਚਲੋ ਇੱਕ ਕੰਮ ਕਰਨਾ ਫਿਰ ਤੁਸੀਂ, ਆਹ ਲਓ 100 ਰੁਪਈਆ। ਤੇ ਉਹ ਇਦਾਂ ਨਹੀਂ, ਅੱਧੇ ਪਹਿਲਾਂ ਉਹ ਕੁੜੀਆਂ ਦੇ ਆ।
ਹਾਂਜੀ।
ਤੁਸੀਂ ਕੁੜੀਓ 50 ਰੁਪਏ ਇਹਨਾਂ ਨੂੰ ਦੇ ਦਿਓ, ਠੀਕ ਹੈ? ਹੈਗੇ ਤੁਹਾਡੇ ਕੋਲ ਟੁੱਟੇ? ਤੁਹਾਡੇ ਕੋਲ ਟੁੱਟੇ ਪੈਸੇ ਹੈਗੇ ਆ?
50 50 ਕਰ ਲਓ।
50 ਤੇ ਕਿਹਦੇ ਕੋਲ 50 ਰੁਪਏ ਹੈਗੇ, ਦੱਸੋ ਪਹਿਲਾਂ ਮੈਨੂੰ।
ਇਹਨਾਂ ਕੋਲ ਆ। ਕੇਟੋ ਹੈ।
ਨਹੀਂ, ਹੁਣੇ ਹਿਸਾਬ ਕਿਤਾਬ ਬਰਾਬਰ, ਹੁਣੇ ਹਿਸਾਬ ਕਿਤਾਬ ਬਰਾਬਰ ਕਰਨਾ ਭਰਾਵਾ, ਬਾਅਦ ਚ ਲੜ ਪੈਣਾ ਤੁਸੀਂ।
ਆ ਪਿਆ।
ਪਿਆ ਹੋ ਗਿਆ, ਆ ਫੜ, ਆ ਤੇਰਾ 100 ਰੁਪਈਆ ਤੇ ਆ 50 ਰੁਪਈਏ। ਚਲੋ ਹੁਣ ਤੁਹਾਡੀ ਛੁੱਟੀ ਬਾਈ, ਉਹ ਦੇ ਤੇ ਉਹਨਾਂ ਨੂੰ। ਆਹ ਤਾਂ ਲੈ ਜਾ ਯਾਰ। ਆਹ ਤੁਹਾਡੇ 50 ਰੁਪਈਏ। ਚਲੋ ਚੈਨਲ ਸਬਸਕ੍ਰਾਈਬ ਕਰ ਲਿਓ ਜਾ ਕੇ। ਤੇ ਹਾਂਜੀ, ਇਹ ਆ ਜੀ ਭਰਾ ਆਪਣਾ ਇੱਕ ਬਿਲਗੇ ਤੋਂ। ਬਾਈ ਕੀ ਹਾਲ ਆ? ਕੀ ਨਾਂ ਬਾਈ? ਪਹਿਲਾਂ ਤਾਂ ਨਾਂ ਦੱਸ ਆਪਣਾ।
ਮੱਖਣ ਲਾਲ।
ਮੱਖਣ ਲਾਲ, ਤੇ ਇਹਦਾ ਨਾਂ ਹੈਗਾ ਮੱਖਣ ਕੁਲਚੇ ਵਾਲਾ।
ਬਿਲਗਾ।
ਬਿਲਗਾ, ਇਹ ਬਿਲਗੇ ਤੋਂ ਭਰਾ ਆਉਂਦਾ। ਅੱਛਾ, ਇਹ ਨਾ Home Delivery ਵਾਲੇ ਕੁਲਚੇ ਵੇਚਦਾ ਭਰਾ। ਆਹ ਸਕੂਟੀ ਤੇ ਬਾਈ ਨੇ ਸੈਟਅਪ ਲਾਇਆ ਹੋਇਆ ਆ। ਤੇ ਬੜੀ ਦੇਰ ਦਾ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਤੇਰਾ ਵਲੌਗ ਜ਼ਰੂਰ ਬਣਾਉਣਾ ਆ। ਤੇ ਇਹ ਬਾਈ ਦੇ ਕੁਲਚੇ ਬੜੇ ਵਧੀਆ ਹੁੰਦੇ ਆ। ਤੇ ਅੱਛਾ, ਦੂਜੀ ਗੱਲ ਖਾਸ ਕਰਕੇ ਬਾਈ ਦੀ ਇੱਕ ਗੱਲ ਖੂਬੀ ਇਹ ਆ ਵੀ ਬਾਈ ਨੂੰ ਫੋਨ ਤੇ ਕਾਲ ਕਰਦੇ ਹੋ ਤੇ ਬਾਈ ਉਹਨਾਂ ਦੇ ਘਰ ਜਾ ਕੇ ਕੁਲਚੇ ਖਵਾਉਂਦਾ। ਸਹੀ ਗੱਲ ਹੈ ਨਾ ਬਾਈ?
ਠੀਕ ਹੈ ਜੀ।
ਤੇ ਬਾਈ ਕਿੰਨੇ ਦਾ ਕੁਲਚਾ ਦਿੰਦਾ?
15 ਰੁਪਏ ਕੁਲਚਾ।
15 ਰੁਪਏ ਦਾ ਕੁਲਚਾ, ਕਿਆ ਬਾਤ ਹੈ। ਤੇ ਫਿਰ ਸਾਡੇ ਲਈ ਹੁਣ ਬਣਾ ਦੇ ਕੁਲਚਾ ਫਿਰ।
ਬਣ ਗਿਆ ਜੀ।
ਭਾਈ ਇਹ ਕਿਵੇਂ ਦਿਮਾਗ 'ਚ ਆਈ ਵੀ ਆਪਾਂ ਲੋਕਾਂ ਦੇ ਘਰ ਘਰ 'ਚ ਜਾ ਕੇ ਕੁਲਚੇ ਖਵਾਈਏ?
ਹਾਂਜੀ।
ਕਿਵੇਂ ਦਿਮਾਗ 'ਚ ਆਈ ਇਹ?
ਦਿਮਾਗ ਇੱਦਾਂ ਆਈ, ਸਾਡੇ ਤਲਵਣ ਮੈਂ ਨੰਬਰ ਦਿੱਤੇ ਗਾਹਕਾਂ ਨੂੰ।
ਅੱਛਾ।
ਗਾਹਕ ਫੋਨ ਕਰਨ ਲੱਗ ਗਿਆ, ਘਰੇ ਆ ਕੇ ਕੁਲਚੇ ਫੜਾ ਦਿੰਦੇ ਬਈ।
ਅੱਛਾ।
ਕਿੱਥੇ ਆ, ਕਿੱਥੇ ਖੜੇ ਆ, ਕਿੱਥੇ ਨਹੀਂ ਖੜੇ ਸੀ।
ਅੱਛਾ।
ਹਾਂਜੀ।
ਤੇ ਉਹ ਵਿਕਣਾ ਸ਼ੁਰੂ ਹੋ ਗਿਆ ਮਾਲ, ਹੈ?
ਹਾਂਜੀ, ਹਾਂਜੀ, ਭਟੂਰੇ ਭਟਾਰੇ ਸਭ ਨਾਲ ਵੀ।
ਕੁਲਚੇ ਭਟੂਰੇ।
ਹਾਂਜੀ, ਹਾਂਜੀ।
ਤੇ ਹੁਣ ਕਿੰਨੇ ਲੱਗ ਜਾਂਦੇ ਦਿਹਾੜੀ 'ਚ, ਕਿੰਨਾ ਕੁ ਮਾਲ ਕਰ ਦਿੰਦਾ?
ਘੱਟੋ 250, 300 ਲੱਗ ਜਾਂਦਾ।
250, 300 ਕੁਲਚਾ ਵੇਚ ਲੈਂਦਾ ਆ। ਕਿਆ ਬਾਤ ਹੈ ਬਈ। ਇਹ ਆ ਸਾਡਾ ਭਰਾ, ਪੰਜਾਬੀ ਭਰਾ ਆ। ਤੇ ਮੈਂ ਕਿਹਾ ਪੰਜਾਬੀ ਭਰਾ ਨੂੰ ਅੱਗੇ ਸਪੋਰਟ ਕਰਦੇ ਤੇ ਇਹਨੂੰ ਵੀ ਸਪੋਰਟ ਜ਼ਰੂਰ ਕਰਨੀ ਆ। ਤੇ ਬਾਈ ਦੇ ਕੁਲਚੇ ਬਹੁਤ ਵਧੀਆ ਹੁੰਦੇ ਆ, ਇਸ ਕਰਕੇ ਬਾਈ ਨੂੰ ਸਪੈਸ਼ਲੀ ਹੁਣ ਆ ਲੰਘਿਆ ਤੇ ਬਾਈ ਰੁਕ ਗਿਆ। ਬਾਈ ਕਹਿੰਦਾ ਹੁਣ ਲੋਹੜੀ ਸਾਨੂੰ ਵੀ ਦਿਓ, ਤੇ ਇਸ ਕਰਕੇ ਬਾਈ ਦੇ ਕੋਲੋਂ ਲੋਹੜੀ ਲਈ ਹੁਣ। ਪਹਿਲਾਂ ਤਾਂ ਬਾਈ ਕੋਲ ਲੋਹੜੀ ਲਈਏ ਕੁਲਚੇ ਖਾਣ ਲਈ, ਕਿਉਂਕਿ ਦੇਰ ਬਾਅਦ ਬਹੁਤ ਆਇਆ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਚਲੋ ਫਿਰ ਖਵਾਓ ਭਾਜੀ ਕੁਲਚਾ। ਬਾਈ, ਤੁਸੀਂ ਬਿਲਗੇ ਤੋਂ ਆਉਂਦੇ ਆ ਤਲਵਣ, ਤੇ ਉੱਥੇ ਬਿਲਗੇ ਦੇ ਵਿੱਚ ਕਿਵੇਂ, ਤੁਸੀਂ ਬਿਲਗੇ ਵੀ ਸੇਲ ਕਰਦੇ ਕਿ ਇਕੱਲਾ ਤਲਵਣ ਹੀ ਕਰਦੇ ਹੋ?
ਤਲਵਣ ਹੀ ਆ, ਅਲੱਗ ਅਲੱਗ ਪਿੰਡ ਪੈ ਜਾਂਦੇ ਆ।
ਅੱਛਾ।
ਭੋਡਿਆਂ ਹੋ ਗਿਆ, ਗਦਰੇ ਭੋਡਿਆਂ ਵਾ।
ਅੱਛਾ, ਉਹ ਵੀ ਤੁਹਾਨੂੰ ਫੋਨ ਕਰਦੇ ਆ?
ਹਾਂਜੀ, ਬੂਟੇ ਛੰਨਾ ਹੋਈਆਂ।
ਅੱਛਾ।
ਬਹੁਤ ਜੜਘਾਰੇ ਟੱਕ ਤੇ ਵੀ।
ਮਤਲਬ 10-12 ਕਿਲੋਮੀਟਰ ਤੱਕ ਘੁੰਮਦੇ ਤੁਸੀਂ?
ਹਾਂਜੀ, ਹਾਂਜੀ।
ਹੈਨਾ? ਵਾਹ ਜੀ ਵਾਹ, ਬਹੁਤ ਵਧੀਆ। ਤੇ ਬਾਈ ਹੁਣੀ ਆ ਹੁਣ ਕੱਟ ਰਿਹਾ ਟਮਾਟਰ। ਤੇ ਬਾਈ ਹੁਣੀ ਅੱਗੇ ਇੱਕ ਵਿੱਚ ਰੇਹੜੀ ਵੀ ਸ਼ੁਰੂ ਕੀਤੀ ਸੀ, ਪਰ ਬਾਈ ਕਹਿੰਦਾ ਵੀ ਸੈਟਅਪ ਨਹੀਂ ਆਇਆ ਉਹਦਾ। ਵੀ ਆਹ ਜਿਹੜਾ ਜ਼ਿਆਦਾ ਜੁਗਾੜ ਵਧੀਆ, ਜਿਹਦੇ ਮਰਜ਼ੀ ਘਰ, ਜਿਹਨੂੰ ਫੋਨ ਕੀਤਾ ਉਹਦੇ ਘਰ ਪਹੁੰਚ ਗਏ।
ਹਾਂਜੀ, ਹਾਂਜੀ।
ਬਈ ਆਪਣੇ ਵਾਲਾ ਸਪੈਸ਼ਲ ਲਾਈਂ ਚੰਗਾ।
ਠੀਕ ਹੈ, ਠੀਕ।
ਮਿਰਚ ਕਰਾਰੀ ਵਾਲਾ। ਆ ਜਾ ਇੱਧਰ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ। ਓ ਤੂੰ ਵੀ ਇੱਧਰ ਆ, ਇੱਧਰ ਆ ਤੂੰ ਵੀ। ਆ ਬਾਈ ਲੋਹੜੀ ਮੰਗਣ ਆਇਆ ਮੁੰਡਾ। ਤੇ ਤੂੰ ਵੀ ਇੱਥੇ, ਇੱਥੇ ਨਾਲ ਆ, ਨਾਲ ਆ, ਨਾਲ ਆ, ਨਾਲ ਆ। ਤੇ ਬਾਈ ਲੋਹੜੀ ਮੰਗਣ ਆਏ, ਕਹਿੰਦੇ ਲੋਹੜੀ ਪਾ ਦਿਓ। ਮੈਂ ਕਿਹਾ ਜਾਂ ਤਾਂ ਕੁਲਚਾ ਖਾ ਲਓ ਜਾਂ ਲੋਹੜੀ ਲੈ ਲਓ। ਕਿਵੇਂ, ਕੀ ਖਾਣਾ ਹੁਣ? ਕੁਲਚਾ ਖਾਣਾ ਕਿ ਲੋਹੜੀ ਪਾਵਾਂ? ਦੱਸੀਂ। ਜੋ ਮਰਜ਼ੀ। ਚਲੋ ਅੰਦਰੋਂ ਤੁਸੀਂ ਲੋਹੜੀ ਲਿਆਓ ਤੇ ਬਾਹਰ ਤੁਹਾਨੂੰ ਮੈਂ ਕੁਲਚਾ ਖਵਾਊਂ, ਠੀਕ ਹੈ? ਚਲੋ ਜਾਓ, ਪਹਿਲਾਂ ਅੰਦਰੋਂ ਕੁਲਚਾ, ਉਹ ਤੋਂ ਬਾਅਦ ਲੋਹੜੀ ਲਿਆਓ ਜਾ ਕੇ ਅੰਦਰੋਂ। ਲਓ ਜੀ, ਉਹ ਮੁੰਡੇ ਲੈ ਗਏ ਕੁਲਚੇ ਤੇ ਇੱਥੇ ਆ ਹੋ ਰਿਹਾ ਹੁਣ ਸਾਡਾ ਕੁਲਚਾ ਤਿਆਰ। ਬਈ ਅੱਜ ਕਿਵੇਂ, ਲੋਹੜੀ ਦਾ ਕਿਵੇਂ ਰਿਹਾ ਫਿਰ, ਮਾਲ ਵਿਕ ਰਿਹਾ ਵਧੀਆ?
ਹਾਂਜੀ, ਹਾਂਜੀ।
ਅੱਜ ਤਾਂ ਪੂਰੇ ਨਿਆਣੇ ਲੱਗੇ ਹੋਣੇ ਜ਼ੋਰਾਂ ਸ਼ੋਰਾਂ ਤੇ, ਹੈਂ?
ਹਾਂ, ਵਾਜਾਂ ਮਾਰ ਦਿੰਦੇ ਨੇ, ਆਖਦੇ ਖਿਲਾਓ, ਤਿੰਨ ਲਾ ਲਓ, ਚਾਰ ਲਾ ਲਓ।
ਅੱਛਾ।
ਹਾਂਜੀ, ਹਾਂਜੀ।
ਕਿਉਂਕਿ ਤੁਰ ਫਿਰ ਕੇ ਉਹ ਭੁੱਖ ਵੀ ਲੱਗ ਜਾਂਦੀ ਹੋਣੀ ਨਾ।
ਹਾਂਜੀ, ਹਾਂਜੀ, ਸਵੇਰੇ ਨਿਆਣੇ ਤੁਰੇ ਆ।
ਹਾਂ।
ਸ਼ਾਮ ਤੱਕ ਇੱਧਰ ਰਹਿਣਾ, 6-7 ਵਜੇ ਤੱਕ।
ਕਿਆ ਬਾਤ ਹੈ।
ਹੁਣ ਮਾਲ ਮੈਂ ਹੋਰ ਮੰਗਾਇਆ ਘਰੋਂ।
ਅੱਛਾ।
ਹਾਂ।
ਭਾਈ, ਕਿੰਨੀ ਦੇਰ ਹੋ ਗਈ ਤੈਨੂੰ ਕੁਲਚੇ ਲਾਉਂਦਿਆਂ ਨੂੰ?
ਮੈਨੂੰ ਹੋ ਗਿਆ 6 ਸਾਲ ਜੀ।
6 ਸਾਲ?
ਪੰਜ ਬੱਚੇ ਸਾਡੇ। ਚਾਰ ਪੰਜ।
ਅੱਛਾ।
ਹਾਂਜੀ।
ਬਾਈ, ਉਹ ਚਟਨੀ ਜਿਹੜੀ ਉਹ ਵਾਲੀ ਨਿੰਬੂ ਪਾ ਦੇ, ਹਾਂ, ਹਲਕਾ ਜਿਹਾ, ਹਲਕਾ ਜਿਹਾ ਬਈ, ਬਾਹਲਾ ਨਾ ਪਾਈਂ। ਉਹ ਲੈ ਜੀ। ਲਓ ਜੀ, ਆਹ ਹੋ ਗਿਆ ਆਪਣਾ ਕੁਲਚਾ ਤਿਆਰ। ਤੇ ਇਧਰ ਫਤਿਹ ਨੂੰ ਕਹਿੰਦੇ, ਮੀਤ ਨੂੰ ਕਹਿੰਦੇ ਆ ਵੀ ਭਾਈ ਸਾਡਾ ਫੋਨ ਫੜੂਗਾ। ਫੋਨ ਤਾਂ ਫੜੇਗਾ ਨਾ?
ਸੋ ਹੁਣ ਸਾਡੇ ਇਲਾਕੇ 'ਚ ਬਾਈ ਕੁਲਚਾ ਮਿਲਦਾ ਇਹ, ਕਿਉਂਕਿ ਤਾਂ ਮਿਲਦਾ ਕਿਉਂਕਿ ਇੱਥੇ ਬਾਈ Home Delivery ਕਰਦੇ ਆ, ਹੋਰ ਕਿਤੇ Home Delivery ਨਹੀਂ ਹੁੰਦੀ। ਇਸ ਕਰਕੇ ਆਪਾਂ ਹੁਣ ਟੇਸਟ ਕਰੀਏ।
ਆਉਂਦੇ।
ਬਹੁਤ ਵਧੀਆ। ਤੇ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਅੱਜ ਦਾ ਵਲੌਗ ਕਿਵੇਂ ਦਾ ਲੱਗਾ, ਕਿਉਂਕਿ ਬਾਈ ਦੇ ਜੇ ਕੁਲਚੇ ਖਾਣੇ ਆ ਤੁਹਾਨੂੰ ਤਲਵਣ ਆਉਣਾ ਪੈਣਾ ਜਾਂ ਤੁਹਾਨੂੰ ਮਿਲ ਕੇ ਆਉਣਾ ਪੈਣਾ, ਬਾਈ ਨੂੰ ਕੰਟੈਕਟ ਕਰਨਾ ਪੈਣਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣਾ ਪੰਜਾਬੀਆਂ ਨੂੰ ਪ੍ਰਮੋਟ ਕਰਨ ਦਾ ਸਫ਼ਰ ਐਵੇਂ ਜਾਰੀ ਰਹਿਣਾ। Thank you so much.